ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਡਿਸਟ੍ਰਿਕਟ ਗੁਰਦਾਸਪੁਰ, ਜਿਸ ਵਿੱਚ ਅੱਜ ਸਵੇਰ ਤੜਕਸਾਰ ਜਦ ਲੋਕਾਂ ਦੇ ਘਰਾਂ ਘਰਾਂ ਦੇ ਵਿੱਚੋਂ ਲੋਕ ਸਵੇਰੇ ਆਪਣੇ ਉੱਠਦੇ ਨੇ ਤਾਂ ਕੀ ਦੇਖਦੇ ਨੇ? ਚਾਰ ਚੁਫੇਰੇ ਪਾਣੀ। ਹੋਇਆ ਕਿ ਹੜ੍ਹਾਂ ਦੀ ਮਾਰ ਨੇ ਗੁਰਦਾਸਪੁਰ ਨੂੰ ਵੀ ਆਪਣੀ ਲਪੇਟ ਦੇ ਵਿੱਚ ਲੈ ਲਿਆ। ਅੱਜ ਸਵੇਰ ਤੋਂ ਹੀ ਪਾਣੀ ਇੱਥੇ ਰਾਵੀ ਦਾ ਜਿਹੜਾ ਚੜ੍ਹ ਕੇ ਆ ਗਿਆ ਤੇ ਸੌ ਦੇ ਕਰੀਬ ਪਿੰਡ ਗੁਰਦਾਸਪੁਰ ਤੋਂ ਲੈ ਕੇ ਡੇਰਾ ਬਾਬਾ ਨਾਨਕ ਤੱਕ ਸਾਰੇ ਹੀ ਪਿੰਡ ਜਿਹੜੇ ਨੇ ਉਹ ਡੁੱਬ ਚੁੱਕੇ ਨੇ। ਜੋ ਵੀ ਪਿੰਡ ਇਹਦੇ ਨਾਲ ਨਾਲ ਰਾਵੀ ਦਰਿਆ ਦੇ ਆਉਂਦੇ ਸੀਗੇ, ਉਹ ਸਾਰੇ ਅੱਜ ਰਾਵੀ ਦੀ ਮਾਰ ਹੇਠ ਆ ਗਏ ਨੇ। ਸੋ ਗੁਰਦੁਆਰਾ ਸਾਹਿਬ ਉੱਥੇ ਟ੍ਰਾਂਜਿਟ ਦੇ ਵਿੱਚ ਪਹੁੰਚਾ ਕੇ ਉੱਥੋਂ ਅੱਗੇ ਉਹਨਾਂ ਦੇ ਮਾਪਿਆਂ ਨੂੰ ਇਨਫੋਰਮ ਕਰਕੇ ਇਹਨਾਂ ਨੂੰ ਸੇਫ ਜਗ੍ਹਾ ਦੇ ਵਿੱਚ ਜਿਹੜਾ ਉਹ ਪਹੁੰਚਾਇਆ ਜਾ ਰਿਹਾ। ਸੋ ਅਸੀਂ ਇੱਥੋਂ ਦੀਆਂ ਲਾਈਵ ਅਪਡੇਟ ਜਿਹੜੀਆਂ ਨੇ ਅਸੀਂ ਲਗਾਤਾਰ ਆਪ ਜੀ ਦੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਇਸ ਵਾਰ ਇੱਥੋਂ ਦੇ ਲੋਕ ਜੋ ਪੁਰਾਣੇ ਬਜ਼ੁਰਗ ਨੇ ਉਹ ਕਹਿ ਰਹੇ ਕਿ ਅਠਾਸੀ ਵਾਲਾ ਹਵਾ ਹਵਾ ਜਿਹੜਾ ਹਾਲ ਸੀਗਾ ਉਹ ਇੱਕ ਵਾਰੀ ਫਿਰ ਦੁਬਾਰਾ ਤੋਂ ਬਣ ਚੁੱਕਿਆ, ਕਿਉਂ ਅਠਾਸੀ ਦੇ ਵਿੱਚ ਇੰਨਾ ਪਾਣੀ ਪੰਜਾਬ ਦੇ ਵਿੱਚ ਚੜ੍ਹ ਕੇ ਆਇਆ ਸੀਗਾ, ਜਿਹੜਾ ਇਸ ਵਾਰ ਫਿਰ ਤੋਂ ਦੁਬਾਰਾ ਤੋਂ ਉਹੀ ਮੰਜ਼ਰ ਪੰਜਾਬ ਦੇ ਵਿੱਚ ਇੱਕ ਵਾਰੀ ਫਿਰ ਤੋਂ ਰਿਪੀਟ ਹੋ ਚੁੱਕਿਆ। ਸੋ ਮੈਂ ਧੰਨਵਾਦ ਕਰਦਾ ਇੱਥੋਂ ਦੀਆਂ ਸੰਸਥਾਵਾਂ ਦਾ, ਇੱਥੋਂ ਦੇ ਲੋਕਾਂ ਦਾ, ਜੋ ਆਪ ਮੁਹਾਰੇ ਅੱਗੇ ਲੱਗ ਕਰਕੇ ਪ੍ਰਸ਼ਾਸਨ ਦੀ ਬਿਨਾਂ ਉਡੀਕ ਕੀਤੇ ਹੋਏ ਇੱਥੋਂ ਦੇ ਸਥਾਨਕ ਲੋਕਾਂ ਨੂੰ ਘਰੋਂ ਘਰੀ ਪਹੁੰਚਾ ਰਹੇ ਨੇ ਔਰ ਉਹਨਾਂ ਨੂੰ ਜਿਹੜੀ ਜੋ ਵੀ ਇੱਥੋਂ ਦੀ ਰਾਹਤ ਸਮੱਗਰੀ ਵਗੈਰਾ ਜੋ ਵੀ ਚਾਹੀਦਾ ਹੈ ਉਹ ਸਾਰਾ ਪਹੁੰਚਾ ਰਹੇ ਨੇ। ਸੋ ਬਹੁਤ ਲੋਕਾਂ ਦਾ ਧੰਨਵਾਦ, ਸੰਸਥਾਵਾਂ ਦਾ ਧੰਨਵਾਦ। khalsa aid ਵੀ ਆਪਣੇ ਪੱਧਰ ਤੇ ਲੱਗੀ ਹੋਈ ਹੈ। ਜੇ ਕਿਸੇ ਨੇ ਕਿਸੇ ਤਰ੍ਹਾਂ ਦਾ ਵੀ ਸਹਿਯੋਗ ਕਰਨਾ, khalsa aid ਦੇ ਨੰਬਰਾਂ ਤੇ ਸੰਪਰਕ ਕਰ ਸਕਦਾ। ਕਿਸੇ ਨੂੰ ਕਿਸੇ ਤਰ੍ਹਾਂ ਦੀ ਮਦਦ ਚਾਹੀਦੀ ਹੋਵੇ ਉਹ ਵੀ ਸੰਪਰਕ ਕਰਦਾ ਹੋਇਆ। ਅਸੀਂ ਜਲਦੀ ਤੋਂ ਜਲਦੀ ਉਹਨਾਂ ਤੱਕ ਪਹੁੰਚ ਕੇ ਸਪੋਰਟ ਕਰਨ ਦੀ ਕੋਸ਼ਿਸ਼ ਕਰਾਂਗੇ। ਆਲਰੇਡੀ ਅਸੀਂ ਤੁਸੀਂ ਲੰਮੇ ਸਮੇਂ ਤੋਂ ਦੇਖ ਰਹੇ ਹੋ ਸੁਲਤਾਨਪੁਰ ਲੋਧੀ, ਫਿਰੋਜ਼ਪੁਰ ਏਰੀਏ ਦੇ ਵਿੱਚ ਅਸੀਂ ਸੇਵਾਵਾਂ ਜਿਹੜੀਆਂ ਕਰ ਰਹੇ ਸੀਗੇ। ਅੱਜ ਸਾਡੀ ਚੌਥੀ ਟੀਮ ਜਿਹੜੀ ਆ ਉਹ ਇੱਥੇ ਗੁਰਦਾਸਪੁਰ ਦੇ ਵਿੱਚ ਲਾਂਚ ਹੋਈ ਸੀਗੀ। ਸੋ ਅਸੀਂ ਨਿਰੰਤਰ ਸੇਵਾਵਾਂ ਜਿਹੜੀਆਂ ਨੇ ਇਸੇ ਤਰ੍ਹਾਂ ਹੀ ਜਦ ਤੱਕ ਪੰਜਾਬ ਹੜ੍ਹਾਂ ਦੀ ਮਾਰ ਹੇਠੋਂ ਨਹੀਂ ਨਿਕਲ ਆਉਂਦਾ, ਇਸੇ ਤਰ੍ਹਾਂ ਲਗਾਤਾਰ ਕਰਦੇ ਰਵਾਂਗੇ, ਲੋਕਾਂ ਨੂੰ ਰੈਸਕਿਊ ਕਰਦੇ ਰਵਾਂਗੇ। ਸੋ ਬਹੁਤ ਬਹੁਤ ਧੰਨਵਾਦ ਸੰਗਤਾਂ ਦਾ ਜਿਨ੍ਹਾਂ ਨੇ ਸਾਨੂੰ ਇਨਫੋਰਮ ਕਰਕੇ ਇੱਥੇ ਆਉਣ ਦਾ ਸੱਦਾ ਦਿੱਤਾ, ਸੋ ਸਾਨੂੰ ਵੀ ਸੇਵਾ ਕਰਨ ਦਾ ਮੌਕਾ ਮਿਲਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਸੰਚਿਤ ਪੀਐਮ ਸ਼੍ਰੀ ਸਕੂਲ ਜਵਾਹਰ ਨਵੋਦਿਆ ਵਿਦਿਆਲਿਆ ਦਬੂੜੀ ਗੁਰਦਾਸਪੁਰ ਦਾ ਵਿਦਿਆ ਬਾਰ੍ਹਵੀਂ ਜਮਾਤ ਦਾ ਵਿਦਿਆਰਥੀ ਹਾਂ। ਸਾਡੇ ਸਕੂਲ ਦੇ ਵਿੱਚ ਅੱਜ ਸਵੇਰੇ ਹੀ ਤੇ ਤਿੰਨ, ਸਾਢੇ ਤਿੰਨ, ਚਾਰ ਵਜੇ ਤੋਂ ਪਾਣੀ ਆਉਣਾ ਸ਼ੁਰੂ ਹੋਇਆ ਸੀ, ਜਿਸ ਕਰਕੇ ਪੂਰਾ ਸਕੂਲ ਜਿਹੜਾ ਸੀ ਉਹ ਪਾਣੀ ਨਾਲ ਭਰ ਗਿਆ ਸੀ। ਸਾਡੇ ਜਿਹੜੇ ਵੈਸੇ ਤੁਹਾਨੂੰ ਰਾਤੀ ਹਦਾਇਤਾਂ ਦੇ ਦਿੱਤੀਆਂ ਗਈਆਂ ਸੀ ਕਿ ਰਾਤੀ ਤੁਸੀਂ ਆਪਣੇ ਜਿਹੜੀ ਸਮਾਨ ਨੇ, ਟਰੰਕ ਵਗੈਰਾ ਨੇ, ਉਹ ਉੱਪਰ ਸ਼ਿਫਟ ਕਰ ਲਓ। ਤੇ ਫਿਰ ਸੱਤ ਦੇ ਸੱਤ ਕੁ ਵਜੇ ਦੇ ਕਰੀਬ ਸਾਡੇ ਹੋਸਟਲ ਦੇ ਵਿੱਚ ਪਾਣੀ ਆਉਣਾ ਸ਼ੁਰੂ ਹੋ ਗਿਆ। ਸਟਾਫ ਵੱਲੋਂ ਹਦਾਇਤ ਦਿੱਤੀ ਗਈ ਕਿ ਤੁਹਾਨੂੰ ਇੱਥੇ ਹੀ ਸੇਫਲੀ ਆਈ ਰਹੇ। ਸਾਨੂੰ ਬ੍ਰੇਕਫਾਸਟ ਪ੍ਰੋਵਾਈਡ ਹੋਇਆ, ਲੰਚ ਪ੍ਰੋਵਾਈਡ ਹੋਇਆ ਤੇ ਅਸੀਂ ਉੱਥੋਂ ਹੀ ਥੋੜ੍ਹੇ ਟਾਈਮ ਦੇ ਬਾਅਦ, ਦੋ ਤਿੰਨ ਘੰਟੇ ਬਾਅਦ ਸਾਡੀ ਰੈਸਕਿਊ ਟੀਮ khalsa aid, ਜਿਨ੍ਹਾਂ ਨੇ ਸਾਡਾ ਰੈਸਕਿਊ ਕੀਤਾ ਪੂਰੇ ਸਕੂਲ ਦਾ ਅਤੇ ਸਾਡੇ ਸਟਾਫ ਦਾ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ ਕਿ khalsa aid ਵਰਗੀਆਂ ਹੋਰ ਵੀ ਐਨ ਜੀ ਓਜ਼ ਇਸ ਦੇ ਵਿੱਚ ਪਾਰਟੀਸਪੇਟ ਕਰਨ ਅਤੇ ਐਟ ਲਾਸਟ ਮੈਂ ਐਨ ਜੀ ਓ khalsa aid ਦਾ ਬਹੁਤ ਬਹੁਤ ਧੰਨਵਾਦ ਕਰਾਂਗਾ। ਧੰਨਵਾਦ ਜੀ।
ਤੁਹਾਡੇ ਮਨ 'ਚ ਵੀ ਆਉਂਦਾ ਵਿਚਾਰ ਇਸ ਤਰ੍ਹਾਂ ਸੇਵਾ ਕਰਨ ਦਾ ਹੀ, ਜੋ ਦੇਖਦੇ ਹੋ ਸੇਵਾ ਕਰਦੇ ਨੂੰ?
ਦੇਖੋ ਜੀ, ਜਦੋਂ ਅਸੀਂ ਕਿਸੇ ਨੂੰ ਦੇਖਦੇ ਹਾਂ ਇਦਾਂ ਕਰਦੇ, ਸਾਡੇ ਮਨ ਦੇ ਵਿੱਚ ਵਿਚਾਰ ਤਾਂ ਆਉਂਦਾ ਹੀ ਆਉਂਦਾ ਆ ਕਿ ਅਸੀਂ ਵੀ ਕੱਲ੍ਹ ਨੂੰ ਇਦਾਂ ਜੇ ਨੈਚੁਰਲ ਡਿਜ਼ਾਸਟਰ, ਕਿਉਂਕਿ ਨੈਚੁਰਲ ਡਿਜ਼ਾਸਟਰ ਇਦਾਂ ਦੀ ਚੀਜ਼ ਆ ਜਿਹਨੂੰ ਆਪਾਂ ਕਦੀ ਰੋਕ ਨਹੀਂ ਸਕਦੇ। ਉਹ ਕਿਸੇ ਦੇ ਹੋਣੇ ਨਾ ਹੋਣੇ ਦਾ ਉਹ ਕੁਦਰਤ ਦੀ ਆਪਣੀ ਬਣਤ ਆ, ਉਹ ਹੋਣੀ ਹੋਣੀ ਆ। ਤੇ ਅਸੀਂ ਇਸੇ ਕਰਕੇ ਪਹਿਲਾਂ ਹੀ ਤਿਆਰ ਰਹੀਏ ਇਸ ਕੰਮ ਦੇ ਲਈ। ਮੈਂ ਚਾਹਾਂਗਾ ਕਿ ਮੈਂ ਆਉਣ ਵਾਲੇ ਸਮੇਂ 'ਚ ਇਸ ਦਾ ਵੀ ਹਿੱਸਾ ਬਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਨਮਨ ਗੁਰਨਾਲ, ਮੈਂ ਪੀਐਮ ਸ਼੍ਰੀ ਸਕੂਲ ਜਵਾਹਰ ਨਵੋਦਿਆ ਵਿਦਿਆਲਿਆ ਗੁਰਦਾਸਪੁਰ ਦਾ ਵਿਦਿਆਰਥੀ ਹਾਂ। ਸੋ ਜਿਵੇਂ ਕਿ ਤੁਹਾਨੂੰ ਪਤਾ ਹੈ, ਇਸ ਇਲਾਕੇ ਦੇ ਵਿੱਚ ਬਹੁਤ ਹੀ ਜ਼ਿਆਦਾ ਪਾਣੀ ਇਕੱਠਾ ਹੋ ਚੁੱਕਿਆ ਹੈ। ਸਾਨੂੰ ਕੱਲ੍ਹ ਰਾਤ ਤੋਂ ਹੀ ਹਦਾਇਤਾਂ ਮਿਲ ਗਈਆਂ ਸੀ ਕਿ ਤੁਸੀਂ ਆਪਣਾ ਆਪਣਾ ਬਚਾਅ ਕਿੱਦਾਂ ਕਰਨਾ ਹੈ। ਸਾਨੂੰ ਸ- ਬ- ਗੱਲ ਇਹ ਗੱਲ ਕਿ ਡੈਮ ਖੁੱਲ੍ਹਣ ਵਾਲਾ ਹੈ, ਇਹ ਗੱਲ ਸਾਡੇ ਕੱਲ੍ਹ ਤੋਂ ਹੀ ਬਹੁਤ ਫੈਲੀ ਹੋਈ ਸੀ ਸਾਡੇ ਸਕੂਲ ਦੇ ਵਿੱਚ, ਪਰ ਇਹ ਕਿਨੇ ਕਿਸੇ ਨੂੰ ਵੀ ਕਨਫਰਮ ਨਹੀਂ ਸੀ ਕਿ ਇਹ ਖੁੱਲ੍ਹਣਾ ਹੈ ਕਿ ਨਹੀਂ। ਪਰ ਸਾਡੇ ਟੀਚਰਾਂ ਨੇ ਸਾਡੀ ਮਦਦ ਕੀਤੀ। ਉਹਨਾਂ ਨੇ ਸਾਨੂੰ ਪਹਿਲਾਂ ਹੀ ਹਦਾਇਤਾਂ ਪ੍ਰੋਵਾਈਡ ਕਰਤੀਆਂ ਕਿ ਤੁਸੀਂ ਆਪਣਾ ਸਮਾਨ ਸਾਰਾ, ਸਾਡੇ ਦੋ ਡੋਮਾਂ, ਇੱਕ ਥੱਲੜੀ ਇੱਕ ਉਤਲੀ, ਉਹਨਾਂ ਨੇ ਸਾਨੂੰ ਦੱਸਤਾ ਕਿ ਤੁਸੀਂ ਜਿਹੜੇ ਥੱਲੜੀ ਡੋਮ ਵਾਲੇ ਸਾਰੇ ਆ, ਉਹ ਆਪਣਾ ਸਮਾਨ ਉਤਲੀ ਡੋਮ ਵਿੱਚ ਸ਼ਿਫਟ ਕਰ ਲੈਣ। ਪਹਿਲਾਂ ਤਾਂ ਹੀ ਇਹਨੂੰ ਜ਼ਿਆਦਾ ਸੀਰੀਅਸ ਨਹੀਂ ਲਿਆ, ਅਸੀਂ ਮਜ਼ਾਕ ਮਜ਼ਾਕ 'ਚ ਹੀ ਲੈ ਰਹੇ ਸੀ। ਪਰ ਜਿੱਦਾਂ ਜਿੱਦਾਂ ਸਵੇਰ ਨੂੰ ਜਦੋਂ ਡੈਮ ਖੁੱਲਿਆ ਤੇ ਪਾਣੀ ਆਉਣਾ ਸਟਾਰਟ ਹੋਇਆ, ਉੱਦਾਂ ਉੱਦਾਂ ਸਾਡੇ ਦਿਲ ਦੇ ਵਿੱਚ ਡਰ ਵੱਧਦਾ ਗਿਆ। ਡਰ ਕਰਕੇ ਕਈ ਬੱਚੇ ਰੋਣ ਵੀ ਲੱਗ ਪਏ ਪਈ, ਉਹਨਾਂ- ਪਰ ਅਸੀਂ ਉਹਨਾਂ ਨੂੰ ਹੌਸਲਾ ਅਫਜ਼ਾਈ ਕੀਤੀ। ਉਹਨਾਂ ਨੇ ਸਭ ਤੋਂ ਵੱਧ ਹੌਸਲਾ ਅਫਜ਼ਾਈ ਸਾਨੂੰ ਸਾਡੇ ਐਚ ਐਮ ਨੇ ਕੀਤੀ। ਸਾਡੇ ਐਚ ਐਮ ਨੇ ਸਾਡਾ ਬਹੁਤ ਹੀ ਜ਼ਿਆਦਾ ਮਦਦ ਕੀਤੀ। ਔਰ ਤੇ ਖਾਸ ਕਰ ਅ, ਖਾਸ ਕਰ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, khalsa aid ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਹੈ ਕਿ ਉਹਨਾਂ ਨੇ ਸਾਡੀ ਇੰਨੀ ਮਦਦ ਕੀਤੀ। ਸਵੇਰ ਦੇ ਉਹ ਲੱਗੇ ਹੋਏ ਨੇ, ਬੱਚਿਆਂ ਨੂੰ ਕੱਢ ਰਹੇ ਨੇ, ਆਪਣੀ ਬੋਟਸ ਦਾ ਇਸਤੇਮਾਲ ਕਰਕੇ ਪੂਰੇ ਫੈਸਿਲਿਟੀ ਸਾਨੂੰ ਪ੍ਰੋਵਾਈਡ ਕਰ ਰਹੇ ਨੇ। ਔਰ ਸਾਡੇ ਸਕੂਲ ਗਵਰਨਮੈਂਟ ਵੀ ਸਾਨੂੰ ਕੋਈ ਫੂਡ ਦੀ ਕੋਈ ਸਾਨੂੰ ਕਮੀ ਨਹੀਂ ਆਈ, ਉਹਨਾਂ ਨੇ ਸਾਨੂੰ ਸਵੇਰੇ ਵੀ ਫੂਡ ਪ੍ਰੋਵਾਈਡ ਕੀਤਾ।